ਵੀਡੀਓ ਬਣਾ ਰਿਹਾ।
ਲੈ ਵੀ ਮਿੱਤਰੋ, ਆ ਗਿਆ ਬਾਈ ਫਵਾਰੇ ਵਾਲਾ ਉੱਦਣ ਵਾਲਾ। ਇੱਕ ਵਾਰੀ ਹੁਣ ਤੂੰ ਨੰਬਰ ਦੱਸ ਦੇ ਕੇਰਾਂ।
98556 ਜੀ।
98556।
18637।
18637।
ਹਾਂਜੀ।
ਹੁਣ ਆਪਣਾ ਪੇਜ ਵੱਧ ਗਿਆ।
ਵੀ ਚੱਲਦੇ ਦੇਖ ਲੈ।
ਫਵਾਰੇ।
ਉਹ ਦਿਖਾ।
ਨਜ਼ਾਰਾ ਲੈਂਦੇ ਆ। ਐਨ ਮਾਰਦਾ ਬੂਰ ਪੂਰਾ। ਆਹ ਦੋ ਕੁ ਸੈੱਟ ਕਰਨੇ ਪੈਣੇ ਆ ਮੁਰਲੇ। ਆਹ ਦੇਖ ਜਿਹੜੇ ਇੱਧਰ ਮਾਰਦੇ ਆ ਪ੍ਰਧਾਨ, ਆਏਂ ਠਾਲਦੀ ਆ ਗਰਦ ਜਮਾ, ਪਾਣੀ ਦਾ ਕੋਈ ਨੁਕਸਾਨ ਨਹੀਂ।
ਹਾਂ, ਨੋਜ਼ਲ ਬਦਲ ਲਿਆ ਜੀ।
ਇਹ ਨਿਊਜ਼ਲ ਵੱਜ, ਆਹ ਦੇਖ ਜਿਵੇਂ ਉਹ ਵੱਜ ਰਹੇ ਹਨਾ।
ਹਾਂ ਜੀ ਹਾਂ।
ਸਾਰਿਆਂ ਚ ਲਵਾਤੇ ਬਾਈ, ਸਾਰੇ ਕੱਟੀਆਂ ਵੱਛੀਆਂ ਨੂੰ ਨਜ਼ਾਰੇ ਲੈ ਰਹੇ ਆ ਡੰਗਰ ਪੂਰੇ ਐਨ। ਮੈਂ ਲੱਗਦਾ ਉਰੇ ਜਿਵੇਂ ਏਸੀ ਵਾਲੇ ਵਾਂਗ ਠੰਡਾ ਹੁੰਦਾ।
ਬਾਈ ਦਾ ਬਹੁਤ ਵਧੀਆ ਕੰਮ ਆ, 100 ਤੋਂ ਵੱਧ ਪਸ਼ੂ ਨੇ ਬਾਈ ਨੇ।
125।
ਮੈਂ ਕਹਿੰਦਾ ਬਾਈ ਨੇ ਐਨ ਏਸੀ ਵਾਲਾ ਕੰਮ ਕਰਿਆ ਵਾ ਜੀ। ਪੈਸੇ ਦੀ ਤਾਂ ਕੋਈ ਲੋੜ ਹੀ ਨਹੀਂ ਵੀ 25 ਲੱਗੇ, 50 ਲੱਗੇ, ਕੋਈ ਗੱਲਬਾਤ ਨਹੀਂ।
ਨਾ ਨਾ, ਡੰਗਰਾਂ ਨੂੰ ਜ਼ਰੂਰੀ ਆ।
ਬੱਚਿਆਂ ਵਾਂਗ ਪਸ਼ੂਆਂ ਨੂੰ ਪਾਲਦਾ ਵੀਰ।
ਛੇ ਤਾਂ ਮੋਟਰਾਂ ਲੱਗ ਗਈਆਂ।
ਰੱਖਣੇ ਹੀ ਐ ਪੈਂਦੇ ਆ, ਤਾਂ ਹੀ ਦਿੰਨੇ ਆ ਵਿਚਾਰੇ ਕੁਛ। ਤੇ ਆਹ ਦੋ ਨਿਊਜ਼ਲਾਂ ਲੋਟ ਕਰ ਦੇ। ਇਹ ਹੁਣ ਬਾਈ ਆਇਆ ਆਪਣੇ ਪਿੰਡ ਦੇ ਵਿੱਚ, ਮੈਂ ਕਹਿੰਦਾ ਘੱਟੋ ਘੱਟ 10-12 ਘਰਾਂ ਦੇ ਲਾਤੇ। ਇੱਧਰ ਆਏ, ਇੱਕ ਆਹ ਚੱਲੀ ਨਹੀਂ ਇੱਧਰਲੀ, ਘੱਟ ਚੱਲ ਰਹੀ ਹੈ, ਉਹ ਪਰਲੀ ਠੀਕ ਹੈ।
ਚਲਾ ਤੀ ਜੀ।
ਜੁਗਾੜ ਬਣਾਇਆ ਵਾ।
ਆਹ ਮੋਟਰ ਲਾਤੀ ਉਰੇ। ਇੱਕਣਾਂ ਦੀਆਂ ਲੱਗੀਆਂ ਆਪਣੇ ਚਾਰ ਮੋਟਰਾਂ, ਚੌਥੀ ਵੀ ਲੱਗੂਗੀ। ਉਹ ਤਿੰਨ ਤਾਂ ਲਾਤੀਆਂ, ਇੱਕ ਘਰੇ, ਇੱਕ ਹੁਣ ਖੜੌਲੀ ਸਾਹਿਬ ਦੇ ਲਾਉਣੀ ਆ। ਤੇ ਬਾਅਦ ਬਲਾੜੀ ਲਾ ਕੇ ਆਉਣਾ, ਮਾਤਾ ਟਾਈਮ ਨਹੀਂ ਆਇਆ ਬਾਈ ਕੋਲ। ਕੰਮ ਵੀ ਮੁੰਡਾ ਵਧੀਆ ਕਰਦਾ ਐਨ, ਆਏਂ ਨਹੀਂ ਭੱਜ ਨੱਠ ਨਹੀਂ ਕਰਦਾ, ਪੂਰਾ ਐਨ ਰੀਝ ਨਾਲ ਕੱਲੀ ਕੱਲੀ ਗੱਟੀ ਪਾਈਪ ਦੀ। ਉਧਰਲੇ ਵਿਹੜੇ ਵਾਲੇ ਵੀ ਦਿਖਾਉਂਦੇ ਆ। ਇੱਧਰ ਲੱਗਿਆ ਕਾਲੂ ਮਿਸਤਰੀ। ਇਹ ਬਸ ਉਹੀ ਖੁੱਲਦੀਆਂ ਜਿਹੜੀਆਂ ਪਹਿਲਾਂ ਬਣਾਈਆਂ, ਢਾਹ ਢਾਹ ਕੇ ਦੁਬਾਰੇ ਕਰੀ ਜਾਂਦਾ। ਕੰਮ ਤਾਂ ਹੈ ਨਹੀਂ ਸਾਡੇ ਕੋਲ ਹੋਰ ਕੋਈ, ਤੇ ਸਾਡੇ ਹੀ ਲੱਗਿਆ ਵਾ। ਇਹ ਫੋਟੋ ਮਾਰ ਦਿਓ। ਆਹ ਦੇਖੋ, ਹੈ ਨਜ਼ਾਰਾ। ਹੁਣ ਆਇਆ ਜਿਵੇਂ ਆਪਾਂ ਨੇ ਏਸੀ ਲਾਇਆ ਵਾ। ਇੱਕ ਹੋਰ ਆ, ਜਿਵੇਂ ਹੁਣ ਟੀਨਾਂ ਵਾਲੇ ਆ, ਟੀਨਾਂ ਦੀ ਜਗ੍ਹਾ ਜਿਵੇਂ ਪੱਖਾ ਚੱਲਦਾ ਹੈ, ਫਵਾਰਾ ਚੱਲ ਪਿਆ। ਹੁਣ ਇਹਨੇ ਉੱਪਰ ਉੱਪਰ ਟੀਨਾਂ ਦਾ ਸੇਕ ਰੋਕ ਲੈਣਾ। ਹਾਂ, ਜਿਹੜੀ ਤਪਸ਼ ਆਉਣੀ ਉੱਪਰ ਉੱਪਰ ਰੁਕ ਜਾਣੀ ਹੈ। ਬਾਲਿਆਂ ਵਾਲੇ 'ਚ ਤਾਂ ਨਜ਼ਾਰਾ ਬਹੁਤ ਰਹਿੰਦਾ, ਲੈਂਟਰ ਹੋ ਗਿਆ ਬਾਲਿਆਂ ਵਾਲਾ। ਵਧੀਆ ਦੇਖੋ, ਐਨ ਪੂਰੀ ਧੂੜ ਮਚਦੀ ਹੈ। ਪਾਣੀ ਪੂਣੀ ਕੋਈ ਖਰਾਬ ਨਹੀਂ ਹੁੰਦਾ ਇਹਦੇ 'ਚ। ਸਾਰੇ ਦਿਨ 'ਚ ਬਾਈ 10 ਲੀਟਰ ਪਾਣੀ ਲੱਗਣਾ ਜੀ। ਸਾਰਾ ਦਿਨ ਤਾਂ ਚਲਾਉਣਾ ਵੀ ਨਹੀਂ ਆਪਾਂ ਤਾਂ, 11-12 ਕੁ ਵਜੇ ਤੇ ਪੂਰੀ ਤਪਸ਼ 'ਚ, ਰਾਤ ਨੂੰ ਲੱਗ ਜੂਗੇ। ਚਲੋ ਠੀਕ ਹੈ ਜੀ, ਉਧਰ ਵੀ ਬਣਾ ਕੇ ਦਿਖਾਵਾਂਗੇ। ਸ਼ੇਅਰ ਕਰ ਦਿਆ ਕਰੋ ਬਾਈ ਵੱਧ ਤੇ ਵੱਧ। ਠੀਕ ਆ ਜੀ, ਫੋਲੋ ਕਰ ਲਓ। ਓਕੇ।